ਤੀਹ ਸਾਲ ਪਹਿਲਾਂ ਜਥੇਦਾਰ ਜਗਦੀਪ ਸਿੰਘ ਕੌਂਕੇ ਨਾਲ ਬੇਇਨਸਾਫ ਹੋਇਆ, ਫਿਰ ਭਾਈ ਪਰਮਿੰਦਰ ਝੋਟਾ ਜੀ, ਠੀਕ ਹੈ, ਉਸ ਤੋਂ ਬਾਅਦ 'ਚ ਅੰਮ੍ਰਿਤਪਾਲ ਜੀ, ਠੀਕ ਹੈ, ਹੁਣ ਭਾਨਾ ਸਿੱਧੂ ਜੀ। ਇਹਨਾਂ 'ਤੇ ਇਲਜ਼ਾਮ ਕੀ ਲੱਗਿਆ ਵੀ ਇੱਕ ਮਹਿਲਾ ਏਜੰਟ ਤੋਂ ਦਸ ਹਜ਼ਾਰ ਦੀ ਰਿਸ਼ਵਤ ਮੰਗ ਰਿਹਾ, ਚੈਨੀ ਲੁੱਟਣ। ਕਿੰਨੀ ਹਾਸੋਹੀਣੀ ਜਿਹੀ ਗੱਲ ਹੈ ਯਾਰ, ਹੈ ਨਾ। ਇਸ 'ਤੇ ਨਵਜੋਤ ਕੌਰ ਲੰਬੀ ਜੀ ਨੇ ਬਹੁਤ ਹੀ ਵਧੀਆ ਸਪੀਚ ਦਿੱਤੀ ਆ ਸਰਕਾਰ ਨੂੰ, bhagwant maan ਨੂੰ ਸ਼ਰੇਆਮ ਉਹਨੇ ਘੜੀਸਿਆ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ। ਆਪਾਂ ਨੂੰ ਪੰਜਾਬੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਅਤੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਕਿ ਕਿਉਂ ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕ ਦੀ ਗੱਲ ਕਰਦਾ, ਪੰਜਾਬ ਦੇ ਪਾਣੀ ਦੀ ਗੱਲ ਕਰਦਾ ਅਤੇ ਨਸ਼ਿਆਂ ਦੇ ਵਿਰੁੱਧ ਗੱਲ ਕਰਦਾ ਹੈ, ਉਸ ਬੰਦੇ ਨੂੰ ਕਿਉਂ ਚੱਕਿਆ ਜਾ ਰਿਹਾ ਆ? ਯਾਰ ਭਾਨਾ ਸਿੱਧੂ ਵਾਲੀ ਗੱਲ ਜਿਹੜੀ ਆ, ਇਹ ਤਾਂ ਬੜੀ ਹਾਸੋਹੀਣੀ ਆ। ਜਿਹੜਾ ਵੀਹ ਵੀਹ ਪੱਚੀ ਪੱਚੀ ਲੱਖ ਆਪਣੇ ਸੋਸ਼ਲ ਮੀਡੀਆ ਤੋਂ ਕਮਾ ਰਿਹਾ ਅਤੇ ਆਪਣੇ ਲੋਕਾਂ ਦੇ ਪੈਸੇ ਉਹ ਵਾਪਸ ਕਰਵਾ ਰਿਹਾ, ਲੋਕ ਉਹਨੂੰ ਖੁਦ ਆਫਰ ਕਰ ਰਹੇ ਆ ਕਿ ਭਾਈ ਪੈਸੇ ਲੈ ਲਾ, ਕਿੰਨੇ ਚਾਹੀਦੇ ਆ, ਨਹੀਂ ਲੈ ਰਿਹਾ। ਅਤੇ ਉੱਤੇ ਇਲਜ਼ਾਮ ਕੀ ਲਾ ਕੇ ਸਰਕਾਰ ਨੇ ਅੰਦਰ ਧੱਕਤਾ ਉਹਨੂੰ ਕਿ ਉਹਨੇ ਚੈਨੀ ਖੋਹੀ ਆ। ਯਾਰ ਤੁਹਾਨੂੰ ਲੱਗਦਾ ਕਿ ਉਹਨੇ ਚੈਨੀ ਖੋਹੀ ਆ ਭਾਨਾ ਸਿੱਧੂ ਨੇ, ਹੈਂ, ਜਿਹੜਾ ਇੰਨੇ ਪੈਸੇ ਕਮਾ ਰਿਹਾ? ਅਤੇ ਫਿਰ ਉਹ ਆਪਣਾ ਕੀ ਇਲਜ਼ਾਮ ਲਾ ਤਾ ਕਿ ਮਹਿਲਾ ਏਜੰਟ ਤੋਂ ਦਸ ਹਜ਼ਾਰ ਰੁਪਏ ਲਿਆ। ਇਹ ਕਿੱਥੋਂ ਮਹਿਲਾ ਏਜੰਟ ਆ ਗਈ? ਉਹਨੂੰ ਲਿਆਓ ਫੜ ਕੇ ਸਾਹਮਣੇ ਅਤੇ ਉਹਨੂੰ ਵਾਪ ਕਰਾਓ ਉਹਦੇ ਸਾਹਮਣੇ, ਮਤਲਬ ਉਹਨਾਂ ਨਾਲ ਸਿੱਧੀ ਗੱਲ ਕਰੋ। ਇਹ ਕੀ ਹੋ ਰਿਹਾ? ਚਲੋ ਆਪਾਂ ਨਵਜੋਤ ਕੌਰ ਲੰਬੀ ਜੀ ਨੇ ਬਹੁਤ ਹੀ ਚਿੱਬ ਕੱਢਵੀਂ ਸਪੀਚ ਦਿੱਤੀ ਆ, ਆਪਾਂ ਉਹ ਸੁਣਦੇ ਹਾਂ।
ਤੁਸੀਂ ਕਹਿ ਦਿੰਦੇ ਸੀ ਨਾ ਜੀ ਇਹ ਸਰਕਾਰ ਤਾਂ ਅਸੀਂ ਚਲਾਵਾਂਗੇ, bhagwant maan ਸਾਹਿਬ ਨੇ ਕਿਹਾ ਚਲਾ ਲਓ ਹੁਣ ਸਰਕਾਰ। ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਤੇਰੇ ਵੇਖ ਵੇਖ ਕੇ ਕਾਰੇ ਨੀ, ਬਸ ਇਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ। ਦੇਖੋ ਸਾਡੇ ਦਿੱਲੀ ਵਾਲੇ ਮਾਡਲ ਰਾਘਵ ਚੱਢਾ ਜੀ, ਪਿਛਲੇ ਦਿਨੀ ਇੱਕ ਪੋਸਟ ਪਾਈ ਸੀ ਕ੍ਰਿਕਟ ਖੇਡਦਿਆਂ ਨੇ ਤੇ ਥੱਲੇ ਲਿਖਿਆ ਸੀ ਫੁਰਸਤ ਦੇ ਪਲ। ਭਾਈ ਤੁਹਾਡੇ ਤਾਂ ਵਾਕਿਆ ਹੀ ਫੁਰਸਤ ਦੇ ਪਲ ਹੈ। ਪੰਜਾਬ ਦੇ ਪੈਸੇ ਦੇ ਨਾਲ ਗੁਜਰਾਤ 'ਚ ਇਲੈਕਸ਼ਨ ਲੜੇ ਜਾ ਰਹੇ ਆ, ਪੰਜਾਬ ਦੇ ਪੈਸੇ ਦੇ ਨਾਲ ਹਿਮਾਚਲ 'ਚ ਇਲੈਕਸ਼ਨ ਲੜੇ ਜਾ ਰਹੇ ਆ। ਮੁੰਡੇ ਤਾਂ ਮੁੰਡੇ, ਅੱਜ ਕੁੜੀਆਂ ਵੀ ਨਸ਼ੇ ਤੇ ਲੱਗ ਗਈਆਂ ਨੇ। ਹਾਲਾਤ ਨੇ ਸਾਡੇ ਪੰਜਾਬ ਦੇ। ਜਿਹੜਾ ਕੋਈ ਇੱਥੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ ਨਾ, ਨਸ਼ਿਆਂ ਦੇ ਖਿਲਾਫ ਲੜਦਾ ਹੈ, ਉਸ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ। ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਮੰਚ ਤੇ ਬਿਰਾਜਮਾਨ ਬਾਈ Lakha sidhana ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਸਰਦਾਰ ਮਨਦੀਪ ਸਿੰਘ ਮੰਨਾ ਜੀ, ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਬੋਲ ਕੇ ਗਏ, ਬਾਈ ਸੁਖ ਜਗਰਾਉਂ, ਬਾਈ ਜਗਦੀਪ ਰੰਧਾਵਾ, ਇਹ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਭਖਦੇ ਮਸਲਿਆਂ ਤੇ ਲੋਕ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਨੇ। ਤੇ ਸਾਹਮਣੇ ਤੁਸੀਂ ਉਹ ਲੱਖਾਂ ਲੋਕ ਬੈਠੇ ਹੋ ਜਿਹੜੇ ਰਾਜਨੀਤੀ ਤੋਂ ਉੱਪਰ ਉੱਠ ਕੇ, ਜਿਨ੍ਹਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਹੱਕਾਂ ਲਈ ਤੁਸੀਂ ਲੋਕ ਲੜੇ ਹੋ, ਪੰਜਾਬ ਦੇ ਹੱਕਾਂ ਲਈ ਤੁਸੀਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੈ। ਚਾਹੇ ਉਹ ਸਾਡੇ ਚੰਡੀਗੜ੍ਹ ਦਾ ਮਸਲਾ ਸੀ, ਚਾਹੇ ਸਾਡੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਸੀ, ਭਾਖੜਾ ਬਿਆਸ ਮੈਨੇਜਮੈਂਟ ਦਾ ਮੁੱਦਾ, ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੈ ਤੇ ਚਾਹੇ ਨਸ਼ੇ ਦੇ ਨਾਲ ਹੋ ਰਹੀਆਂ ਮੌਤਾਂ ਦਾ ਮੁੱਦਾ, ਤੁਸੀਂ ਲੋਕਾਂ ਨੇ ਅੱਗੇ ਹੋ ਕੇ ਲੜਾਈ ਲੜੀ ਹੈ। ਪਰ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਸਾਡੀ ਆਮ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਹਮੇਸ਼ਾ ਸਾਡੇ ਆਮ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਝੂਠੇ ਪਰਚੇ ਪਵਾ ਕੇ, ਚਾਹੇ ਹੋਰ ਹੱਥ ਕੰਡੇ ਅਪਣਾ ਕੇ ਤੇ ਹੋਰ ਪੁੱਠੇ ਸਿੱਧੇ ਤਰੀਕਿਆਂ ਦੇ ਨਾਲ। ਅੱਜ ਆਪਾਂ ਜਿਸ ਵਿਸ਼ੇ ਨੂੰ ਲੈ ਕੇ ਸਾਰੇ ਇਕੱਤਰ ਹੋਏ ਆ, ਉਹ ਹੈ ਕਿ ਬਾਈ ਲੱਖੇ ਸਿਧਾਣੇ ਤੇ ਨਸ਼ੇ ਦਾ ਤੇ ਹੋਰ ਸਖਤ ਧਾਰਾਵਾਂ ਲਾ ਕੇ ਝੂਠਾ ਪਰਚਾ ਪਾਇਆ ਗਿਆ। ਤੁਸੀਂ ਸਾਰੇ ਲੋਕ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ, ਕੀ ਤੁਹਾਨੂੰ ਲੱਗਦਾ ਹੈ ਕਿ ਬਾਈ Lakha sidhana ਸੱਚਮੁੱਚ ਨਸ਼ੇ ਵਿਕਵਾ ਸਕਦਾ? ਜਵਾਬ ਜ਼ਰੂਰ ਦਿਓ, ਤੁਹਾਨੂੰ ਲੱਗਦਾ ਹੈ? ਮੈਂ ਪਿਛਲੇ ਪੰਜ ਛੇ ਸਾਲਾਂ ਤੋਂ ਬਾਈ ਲੱਖੇ ਸਿਧਾਣੇ ਨੂੰ ਜਾਣਦੀ ਹਾਂ। ਹਰ ਵਿਅਕਤੀ 'ਚ ਕਮੀਆਂ ਹੁੰਦੀਆਂ ਨੇ, ਮੇਰੇ 'ਚ ਕਮੀਆਂ ਹੋਣਗੀਆਂ, ਤੁਹਾਡੇ 'ਚ ਕਮੀਆਂ ਹੋਣਗੀਆਂ, ਬਾਈ ਲੱਖੇ ਸਿਧਾਣੇ 'ਚ ਲੱਖ ਕਮੀਆਂ ਹੋਣਗੀਆਂ, ਪਰ ਮੈਨੂੰ ਵਿਸ਼ਵਾਸ ਹੈ ਇਸ ਗੱਲ ਦਾ ਕਿ ਬਾਈ Lakha sidhana ਕਦੇ ਵੀ ਨਸ਼ੇ ਨਹੀਂ ਵਿਚਵਾਊਗਾ, ਕਦੇ ਨਹੀਂ ਨਸ਼ੇ ਵੇਚੇਗਾ। ਔਰ ਇਹਨਾਂ ਨੇ ਹਮੇਸ਼ਾ ਨਸ਼ਿਆਂ ਦੀ ਲੜਾਈ ਸਭ ਤੋਂ ਮੂਹਰੇ ਹੋ ਕੇ ਲੜੀ ਹੈ। ਆਪਾਂ ਸਾਰੇ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਹਾਂ। ਜਦੋਂ ਪੰਜਾਬ ਦੇ ਵਿੱਚ ਲਗਾਤਾਰ ਚਿੱਟੇ ਨਸ਼ੇ ਨਾਲ ਮੌਤਾਂ ਹੋ ਰਹੀਆਂ ਸੀਗੀਆਂ ਤਾਂ ਪੰਜਾਬ ਦੇ ਵਿੱਚ ਇੱਕ ਮਰੋ ਜਾਂ ਵਿਰੋਧ ਕਰੋ ਨਾਮ ਦਾ ਹਫ਼ਤਾ ਮਨਾਇਆ ਗਿਆ ਸੀ। ਉਸ ਦੀ ਅਗਵਾਈ ਬਾਈ ਲੱਖੇ ਸਿਧਾਣੇ ਨੇ ਕੀਤੀ ਸੀ। ਮੈਂ ਖੁਦ ਨਾਲ ਸੀ। ਅਸੀਂ ਮਾਨਸਾ ਦੇ ਕੁਝ ਕੁ ਪਿੰਡਾਂ ਦੇ ਵਿੱਚ ਰੋਸ ਮਾਰਚ ਕੀਤੇ ਸੀ। ਤੇ ਅੱਜ ਵੀ ਸਾਡੇ ਪੰਜਾਬ ਦੀ ਸਭ ਤੋਂ ਵੱਡੀ ਲੜਾਈ ਹੈ ਨਸ਼ਿਆਂ ਦੀ ਲੜਾਈ। ਪਿਛਲੀਆਂ ਸਰਕਾਰਾਂ ਨਾਲੋਂ ਅੱਜ ਚਿੱਟੇ ਨਸ਼ੇ ਦੇ ਅੱਤਵਾਦ ਨੇ ਸਿਵਿਆਂ ਦੀਆਂ ਲਾਟਾਂ ਦੇ ਧੂਏ ਨੂੰ ਹੋਰ ਉੱਚਾ ਕਰਤਾ ਹੈ। ਅਸੀਂ ਹਰ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਅਸੀਂ ਹਰ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਪਿਛਲੇ ਦਿਨੀ ਇੱਕ ਕਪੂਰਥਲੇ ਦਾ ਅਠਾਰਾਂ ਸਾਲਾਂ ਦਾ ਨੌਜਵਾਨ ਨਸ਼ੇ ਨਾਲ ਚਲਿਆ ਗਿਆ। ਉਸ ਤੋਂ ਪਹਿਲਾਂ ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ ਜੋ ਗਲੀ ਵਿੱਚ ਖੜੀ ਨਸ਼ੇ ਦੇ ਹਾਲਾਤ ਦੇ ਵਿੱਚ ਸੀ ਤੇ ਝੂਲ ਰਹੀ ਸੀ। ਉਸ ਤੋਂ ਬਾਅਦ ਕੱਲ ਇੱਕ ਫੇਰ ਵੀਡੀਓ ਵਾਇਰਲ ਹੁੰਦੀ ਹੈ, ਇੱਕ ਕੁੜੀ ਬੈਂਚ ਤੇ ਪਈ ਸਾਰੇ ਨਸ਼ੇ ਦੇ ਹਾਲਾਤ ਦੱਸ ਰਹੀ ਹੈ, ਉਹਨੂੰ ਕੋਈ ਸੁਰਤ ਨਹੀਂ। ਮੁੰਡੇ ਤਾਂ ਮੁੰਡੇ, ਅੱਜ ਕੁੜੀਆਂ ਵੀ ਨਸ਼ੇ ਤੇ ਲੱਗ ਗਈਆਂ ਨੇ। ਹਾਲਾਤ ਨੇ ਸਾਡੇ ਪੰਜਾਬ ਦੇ, ਸਾਨੂੰ ਆਮ ਲੋਕਾਂ ਨੂੰ ਫਿਕਰ ਹੈ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਸਰਕਾਰ ਨੂੰ ਕੋਈ ਫਿਕਰ ਨਹੀਂ।
ਕਿਸੇ ਵੀ ਇਹਨਾਂ ਦੇ ਐਮਐਲਏ ਨੇ, ਕਿਸੇ ਵੀ ਇਹਨਾਂ ਦੇ ਮੰਤਰੀ ਨੇ ਪਿਛਲੇ ਛੇ ਮਹੀਨਿਆਂ 'ਚ ਜਿਨ੍ਹਾਂ ਮਾਪਿਆਂ ਦਾ ਪੁੱਤ ਨਸ਼ੇ ਨਾਲ ਇਸ ਦੁਨੀਆ ਤੋਂ ਚਲਾ ਗਿਆ, ਉਹਨਾਂ ਦੇ ਨਾਲ ਜਾ ਕੇ ਦੁੱਖ ਸਾਂਝਾ ਕੀਤਾ, ਉਹਨਾਂ ਨੂੰ ਦਿਲਾਸਾ ਦਿੱਤਾ? ਨਹੀਂ ਭਰਾਵੋ, ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਆਵਾਮ ਦੀ, ਪੰਜਾਬ ਦੇ ਨੌਜਵਾਨਾਂ ਦੀ ਕੋਈ ਫਿਕਰ ਨਹੀਂ ਆ। ਇਹ ਲੜਾਈ ਸਾਨੂੰ ਖੁਦ ਲੜਨੀ ਪਏਗੀ ਤੇ ਉਲਟਾ ਜਿਹੜਾ ਕੋਈ ਇੱਥੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ ਨਾ, ਨਸ਼ਿਆਂ ਦੇ ਖਿਲਾਫ ਲੜਦਾ ਹੈ, ਉਸ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ। ਇਹ ਹੁਣ ਸੁਣਨ ਚ ਆਇਆ ਸੀ, ਕੱਲ ਦੀ ਖਬਰ ਚੱਲ ਰਹੀ ਹੈ ਕਿ ਪਰਚਾ ਰੱਦ ਕਰਤਾ। ਜੇ ਉਹ ਪਰਚਾ ਰੱਦ ਕੀਤਾ ਨਾ, ਤਾਂ ਤੁਹਾਡੀ ਤਾਕਤ ਹੈ ਭਰਾਵੋ, ਤੁਹਾਡੀ ਇਕਜੁੱਟਤਾ ਦੇ ਨਾਲ ਉਹ ਪਰਚਾ ਰੱਦ ਹੋਇਆ। ਜੇ ਅਸੀਂ ਇਸੇ ਤਰ੍ਹਾਂ ਲੜਦੇ ਰਹਾਂਗੇ ਨਾ ਆਪਦੇ ਹੱਕਾਂ ਦੇ ਲਈ, ਤਾਂ ਅਸੀਂ ਇਹਨਾਂ ਸਰਕਾਰਾਂ ਨੂੰ ਵੀ ਝੁਕਾ ਲਾਂਗੇ, ਪਰ ਸਾਨੂੰ ਇਕਜੁੱਟ ਹੋ ਕੇ ਰਹਿਣਾ ਪਏਗਾ।